ਬਠਿੰਡਾ ਦੇ ਬੱਕਰੀ ਪਾਲਕ ਅੱਜ ਗੁੰਡਾ ਟੈਕਸ ਤੋਂ ਦੁਖੀ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਮਿਲਣ ਲਈ ਪਹੁੰਚੇ। ਉਹਨਾਂ ਕਿਹਾ ਕਿ ਪਿੰਡ ਤੁੰਗਵਾਲੀ ਵਿਖੇ ਬੱਕਰੀਆਂ ਦੀ ਇੱਕ ਵੱਡੀ ਮੰਡੀ ਲੱਗਦੀ ਹੈ, ਜਿੱਥੇ ਛੋਟੇ-ਛੋਟੇ ਬੱਕਰੀ ਪਾਲਕ ਜਾਂ ਛੋਟੇ ਵਪਾਰੀ ਪਹੁੰਚਦੇ ਹਨ ਅਤੇ ਉਹਨਾਂ ਦਾ ਰੁਜ਼ਗਾਰ ਚੱਲਦਾ ਹੈ, ਪਰ ਕੁਝ ਗੁੰਡਾ ਅਨਸਰ ਗੁੰਡਾ ਟੈਕਸ ਵਸੂਲਣ ਦੇ ਲਈ ਇਸ ਮੰਡੀ ਨੂੰ ਬੰਦ ਕਰਾਉਣਾ ਚਾਹੁੰਦੇ ਹਨ। ਇਸ ਲਈ ਅਜਿਹੇ ਵਿਅਕਤੀਆਂ ਨੂੰ ਨੱਥ ਪਾਈ ਜਾਵੇ, ਕਿਉਂਕਿ ਜੇ ਇਹਨਾਂ ਨੌਜਵਾਨਾਂ ਦਾ ਰੁਜ਼ਗਾਰ ਖਤਮ ਹੁੰਦਾ ਹੈ ਤਾਂ ਇਹ ਨੌਜਵਾਨ ਨਸ਼ਿਆਂ ਜਾਂ ਗਲਤ ਪਾਸੇ ਜਾਣਗੇ। ਇਸ ਲਈ ਉਹਨਾਂ ਸਰਕਾਰ ਤੋਂ ਵੀ ਮੰਗ ਕੀਤੀ ਕਿ ਅਜਿਹੇ ਗੁੰਡਾ ਅਨਸਰਾਂ ਨੂੰ ਨੱਥ ਪਾਈ ਜਾਵੇ ਅਤੇ ਪਤਾ ਕੀਤਾ ਜਾਵੇ ਕਿ ਇਹ ਕੌਣ ਵਿਅਕਤੀ ਹਨ ਜਾਂ ਕੋਈ ਇਸ ਵਿੱਚ ਮੁਲਾਜ਼ਮ, ਅਧਿਕਾਰੀ ਜਾਂ ਕੋਈ ਪੋਲੀਟੀਕਲ ਵਿਅਕਤੀ ਸ਼ਾਮਲ ਹਨ। ਉਹਨਾਂ ਕਿਹਾ ਕਿ ਪਹਿਲਾਂ ਸਰਕਾਰ ਨੇ ਕੁੱਕੜ ਅਤੇ ਕਬੂਤਰਾਂ 'ਤੇ ਵੀ ਰੋਕ ਲਾ ਦਿੱਤੀ ਹੈ, ਕਿਉਂਕਿ ਨੌਜਵਾਨ ਇਸ ਕੰਮ ਵੱਲ ਰੁੱਝੇ ਹੋਏ ਸਨ ਅਤੇ ਉਹਨਾਂ ਦਾ ਦਿਮਾਗ ਨਸ਼ਿਆਂ ਜਾਂ ਗਲਤ ਪਾਸੇ ਨਹੀਂ ਜਾਂਦਾ ਸੀ ਅਤੇ ਉਹ ਆਪਣੇ ਜਾਨਵਰਾਂ, ਪੰਛੀਆਂ ਨਾਲ ਮੋਹ ਪਿਆਰ ਕਰਦੇ ਸਨ। ਪਰ ਜੇ ਇਹ ਕੰਮ ਬੰਦ ਕਰ ਦਿੱਤੇ ਗਏ ਤਾਂ ਉਹ ਵਿਹਲੇ ਨਸ਼ਿਆਂ ਜਾਂ ਗਲਤ ਕੰਮਾਂ ਪਾਸੇ ਜਾਣਗੇ, ਜਿਸ ਨਾਲ ਨੌਜਵਾਨਾਂ ਦੀ ਜ਼ਿੰਦਗੀ 'ਤੇ ਹੋਰ ਵੀ ਬੁਰਾ ਅਸਰ ਪਵੇਗਾ। ਆਓ ਸੁਣਾਉਂਦੇ ਹਾਂ ਕੀ ਕਹਿੰਦੇ ਹਨ ਬੱਕਰੀ ਪਾਲਕ ਅਤੇ ਮੰਡੀ ਸੰਚਾਲਕ।
ਮੇਰਾ ਨਾਮ ਬਲਵਿੰਦਰ ਸਿੰਘ ਮਾਨ ਜੀ, ਤੁੰਗਵਾਲੀ ਪਿੰਡ ਆ। ਤੁਸੀਂ ਸੁਣਿਆ ਹੋਣਾ ਵੀ ਤੁੰਗਵਾਲੀ ਦੇ ਵਿੱਚ ਇੱਕ ਬਹੁਤ ਵੱਡਾ ਬੱਕਰੀਆਂ ਦਾ ਮੇਲਾ ਲੱਗਦਾ, ਜਿਹੜਾ 2017 ਦੇ ਵਿੱਚ ਚਾਲੂ ਹੋਇਆ। ਅਸੀਂ ਕੁਝ ਦੋਸਤਾਂ ਮਿੱਤਰਾਂ ਨੇ ਰਲ ਕੇ ਇਸ ਕਿੱਤੇ ਵੱਲ ਆਏ। ਸਾਨੂੰ ਪਤਾ ਲੱਗਿਆ ਵੀ ਬਹੁਤ ਵਧੀਆ ਕਿੱਤਾ ਗਾ। ਅਸੀਂ ਉੱਥੋਂ 10-10, 15-15 ਬੰਦੇ ਅਸੀਂ ਇਕੱਠੇ ਹੋਣ ਲੱਗੇ ਆਪਦੇ, ਉੱਥੋਂ ਇਹ ਚੀਜ਼ ਦੀ ਸ਼ੁਰੂਆਤ ਹੋਈ। ਇਹ ਧੰਦੇ ਬਾਰੇ ਉਦੋਂ ਕੋਈ ਜਾਣਦਾ ਨਹੀਂ ਸੀਗਾ, ਪਰ ਅੱਜ ਇਹ ਧੰਦੇ ਨੂੰ ਪਰਮਾਤਮਾ ਦੀ ਕਿਰਪਾ ਨਾਲ ਪੂਰੀ ਇੰਡੀਆ 'ਚ ਪੰਜਾਬ ਦਾ ਨਾਂ ਬੋਲਦਾ। ਪੰਜਾਬ ਕੋਲੇ ਇੱਕ ਇਹੋ ਜਿਹੀ ਬਰੀਡ ਆ, ਬੀਟਲ ਬਰੀਡ, ਜਿਹਨੂੰ ਪੂਰੀ ਇੰਡੀਆ ਮੰਗ ਆ, ਜਿਹਦੀ ਪੂਰੀ ਇੰਡੀਆ ਦੇ ਵਿੱਚ। ਉਹ ਜਿਹੜਾ ਧੰਦਾ ਅਸੀਂ ਕਰਦੇ ਸੀ, ਉਹਦੇ ਤੇ ਅੱਜ ਨਜਾਇਜ਼ ਕਬਜ਼ੇ ਹੋ ਰਹੇ ਆ। ਇੱਥੋਂ ਤੱਕ ਆ ਕਿ ਸਾਨੂੰ ਉੱਥੋਂ ਪਾਸੇ ਕਰਕੇ ਜਿਹੜੇ ਪੰਜਾਬ ਮੰਡੀਆਂ ਪਸ਼ੂ ਠੇਕੇਦਾਰ ਬੋਲਦੇ ਆ ਆਪਦੇ ਆਪ ਨੂੰ, ਉਹ ਧੱਕੇ ਨਾਲ ਸਾਡੀਆਂ ਮੰਡੀਆਂ ਤੇ ਜਾ ਜਾ ਕਬਜ਼ੇ ਕਰਦੇ ਆ। ਇੱਥੇ ਮੰਡੀਆਂ ਵਾਲੇ ਖੜੇ ਆ, ਉਹਨਾਂ ਤੋਂ ਮਹੀਨਿਆਂ ਦੀ ਮੰਗ ਕਰਦੇ ਵੀ 50,000 ਮਹੀਨਾ ਦਿਓ ਜਾਂ ਲੱਖ ਰੁਪਇਆ ਮਹੀਨਾ ਦਿਓ। ਇੱਥੋਂ ਤੱਕ ਹਾਲਾਤ ਵਿਗੜ ਗਏ। ਇਹ ਤੁਸੀਂ ਦੇਖੋ ਵੀ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀਆਂ ਨਾਕਾਮੀਆਂ ਨੇ ਇਹ, ਜਿਹੜੇ ਥੱਲੇ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਸਾਡੇ ਥੱਲੇ ਕੀ ਹੋ ਰਿਹਾ ਹੈਗਾ, ਕਿਹੜੇ ਕਿਹੜੇ ਅਫਸਰ ਸਾਡੇ ਇਸ ਧੰਦੇ ਦੇ ਵਿੱਚ ਜੁੜੇ ਹੋਏ ਆ ਉਹਨਾਂ ਨਾਲ, ਠੇਕੇਦਾਰਾਂ ਨਾਲ, ਕਿਹੜੇ ਕਿਹੜੇ ਉਹਨਾਂ ਦੀ ਸ਼ਹਿ ਤੇ ਕੰਮ ਕਰਾ ਰਹੇ ਆ। ਪੰਜਾਬ ਸਰਕਾਰ ਨੂੰ ਮੈਂ ਬੇਨਤੀ ਕਰਦਾ ਵੀ ਉਹ ਥੱਲੇ ਧਿਆਨ ਮਾਰੇ ਆਪਦੇ।
ਨਹੀਂ, ਕੌਣ ਲੋਕ ਨੇ ਜਿਹੜੇ ਮਹੀਨਾ ਮੰਗ ਰਹੇ ਨੇ?
ਉਹ ਜਿਹੜੇ ਪੰਜਾਬ ਪਸ਼ੂ ਮੰਡੀਆਂ ਠੇਕੇਦਾਰ ਦੱਸਦੇ ਆ ਜੀ ਆਪਦੇ ਆਪ ਨੂੰ। ਜਿਹੜੇ ਪਸ਼ੂ ਮੰਡੀਆਂ ਦੇ ਠੇਕੇ ਹੁੰਦੇ ਆ, ਉਹਦੇ ਵਿੱਚ ਮੰਡੀਆਂ ਹੁੰਦੀਆਂ ਨੇ, ਜਿਵੇਂ ਖੰਨਾ ਮੰਡੀ, ਕਰਾਲੀ ਮੰਡੀ, ਧਨੌਲਾ ਮੰਡੀ, ਰਾਮਪੁਰਾ ਮੰਡੀ, ਮੌੜ ਮੰਡੀ, ਉਹ ਲਿਸਟ ਬਣਦੀ ਆ, ਉਹਨਾਂ ਠੇਕੇ ਹੁੰਦੇ ਆ। ਸਾਡੀ ਮੰਡੀ ਦਾ, ਕਿਸੇ ਵੀ ਬੱਕਰੀ ਮੰਡੀ ਦਾ ਕੋਈ ਉਹ ਲਿਸਟ ਦੇ ਵਿੱਚ ਨਾਂ ਨਹੀਂ, ਫਿਰ ਵੀ ਸਾਨੂੰ ਧੱਕੇ ਨਾਲ ਪਰੇਸ਼ਾਨ ਕੀਤਾ ਜਾ ਰਿਹਾ। ਸਾਡੀਆਂ ਜਗ੍ਹਾ ਦੇ ਉੱਤੇ ਕਬਜ਼ੇ ਕਰਕੇ ਬੈਠੇ ਹੋਏ ਆ। ਅੱਜ ਵੀ ਮੇਰੇ ਫਾਰਮ ਦੇ ਉੱਤੇ ਨਾ ਬਾਹਲੇ 50 ਮੁਲਾਜ਼ਮਾਂ ਤੋਂ ਲੈ ਕੇ 70-80 ਮੁਲਾਜ਼ਮ ਮੇਰੇ ਫਾਰਮ ਦੇ ਉੱਤੇ ਖੜੇ ਆ।
ਹੁਣ ਤੁੰਗਵਾਲੀ ਦੀ ਜਿਹੜੀ ਮੰਡੀ ਆ ਉਹ ਬੰਦ ਕਰ ਰਹੇ ਹੈਗੇ।
ਹਾਂਜੀ।
ਪਰ ਜੇ ਭਾਗੀ ਬਾਂਦਰ ਦੀ ਆ ਉਹ ਚੱਲ ਰਹੀ ਆ, ਉਹਨੂੰ ਕਿਉਂ ਨਹੀਂ ਰੋਕ ਰਹੇ?
ਬਾਈ ਜੀ, ਭਾਗੀ ਬਾਂਦਰ ਵਾਲੀਆਂ ਸਾਰੀਆਂ ਮੰਡੀਆਂ ਬੰਦ ਕਰ ਰਹੇ ਆ। ਇਹਨਾਂ ਨੇ ਆਪ ਦੀ ਇੱਕ ਜਗ੍ਹਾ ਲਈ ਆ ਕਟਾਰ ਸਿੰਘ ਵਾਲੇ। ਇਹ ਕਹਿੰਦੇ ਵੀ ਸਰਕਾਰ ਮੰਡੀ ਲਾਊਗੀ, ਉੱਥੇ 4% ਪਰਚੀ ਕੱਟਿਆ ਕਰੂ। 4% ਦਾ ਮਤਲਬ ਉਹ ਆ ਵੀ ਇਹ 25,000 ਦੀ ਬੱਕਰੀ ਵਿਕਦੀ ਆ, 1000 ਰੁਪਿਆ ਉੱਤੇ, 1000 ਰੁਪਿਆ ਉੱਤੇ, ਜਿਹਦੇ 'ਚ ਅਸੀਂ 100 ਰੁਪਿਆ ਲੈ ਕੇ ਅਗਲੇ ਨੂੰ ਚਾਹ ਪਾਣੀ, ਰੋਟੀ, ਰਿਹਾਇਸ਼ ਤੇ ਸਾਰੇ ਪ੍ਰਬੰਧ ਦਿੰਦੇ ਆ।
ਤੇ ਜਿਹੜੇ ਗਰੀਬ ਲੋਕ ਸੀਗੇ ਉਹ ਇੱਥੇ ਆਉਂਦੇ ਸੀਗੇ, ਉਹ ਜੇ ਕਹਿ ਦਈਏ ਫ੍ਰੀ ਮੰਗੋ ਇੱਥੇ ਆਪਣਾ ਵਪਾਰ ਕਰ ਲੈਂਦੇ ਸੀ।
ਹਾਂਜੀ।
ਪਰ ਉੱਥੇ ਤਾਂ ਬਹੁਤ ਖਰਚਾ ਆਊਗਾ ਉਹਨਾਂ ਦਾ।
ਬਾਈ ਜੀ, ਬਹੁਤ ਵੱਡਾ ਖਰਚਾ। ਲੋਕ ਵੀ ਅਸਲ ਜਾਗਰੂਕ ਨਹੀਂ ਇਹ ਗੱਲਾਂ ਦੇ ਵਿੱਚੋਂ। ਪਸ਼ੂ ਮੰਡੀਆਂ ਦੇ ਵਿੱਚ ਜਿਹੜਾ ਮੱਝਾਂ ਦਾ ਰੇਟ ਸੀਗਾ ਉਹ ਸਿਰਫ 500 ਰੁਪਿਆ ਪਰਚੀ ਹੁੰਦੀ ਸੀ, ਸਿਰਫ 500 ਰੁਪਿਆ ਪਰਚੀ ਹੁੰਦੀ ਸੀ ਪਸ਼ੂ ਮੰਡੀਆਂ 'ਚ ਮੱਝਾਂ ਦੀ, ਤੇ ਅੱਜ ਇਹ 2500 ਰੁਪਏ ਤੇ ਲੈ ਗਏ ਉਹ, ਤੇ ਕੋਈ ਬੋਲਣ ਨੂੰ ਤਿਆਰ ਹੀ ਨਹੀਂ। ਜਿਹੜੇ ਠੇਕੇ ਇਹਨਾਂ ਨੂੰ ਦਿੰਦੇ ਆ ਉਹ ਇਹ ਨਹੀਂ ਪੁੱਛਦੇ ਵੀ ਯਾਰ ਕਿੰਨੇ ਪੈਸੇ ਤੁਸੀਂ ਥੱਲਿਓਂ ਲੈ ਰਹੇ ਹੋ, ਕੀ ਉਗਰਾਹੀ ਕਰ ਰਹੇ ਹੋ।
ਅੱਜ ਤੁਸੀਂ ਇੱਥੇ ਡੀਸੀ ਨੂੰ ਮਿਲਣ ਆਏ ਸੀ ਜਾਂ ਡੀਐਸਪੀ ਨੂੰ ਮਿਲੇ, ਕੋਈ ਵਿਸ਼ਵਾਸ ਦਿਵਾਇਆ ਕਿਸੇ ਨੇ?
ਡੀਐਸਪੀ ਸਾਹਿਬ ਨੇ ਸਾਨੂੰ ਬੁਲਾਇਆ ਸੀਗਾ ਜੀ, ਕਹਿੰਦੇ ਵੀ ਤੁਸੀਂ ਉੱਥੋਂ ਇਹਨਾਂ ਨਾਲ ਧੱਕਾ ਕੀਤਾ, ਤੁਸੀਂ ਉੱਥੋਂ ਭੇਜਤੇ। ਅਸੀਂ ਆਖਿਆ ਜੀ ਕੋਈ ਅਸੀਂ ਧੱਕਾ ਨਹੀਂ ਕੀਤਾ, ਅਸੀਂ ਮਿੰਨਤ ਤਰਲੇ ਨਾਲ ਹੀ ਕਿਹਾ ਇਹਨਾਂ ਨੂੰ ਵੀ ਸਾਡੀ ਮੰਡੀ 'ਚੋਂ ਜਾਓ ਬਾਈ ਯਾਰ, ਅਸੀਂ ਆਪਦੀ ਮੰਡੀ 'ਚ ਇੱਥੇ ਨਾ ਬੈਠਣ ਦੇਈਏ, ਜੇ ਤੁਹਾਨੂੰ ਕੋਈ ਇਤਰਾਜ਼ ਲੱਗਦਾ ਸਾਡੀ ਮੰਡੀ ਬੰਦ ਕਰਾ ਦਿਓ, ਪਰ ਅਸੀਂ ਲੋਕਾਂ ਨੂੰ ਉੱਥੇ ਲੁੱਟਣ ਨਹੀਂ ਦਿੰਦੇ। ਜਿਹੜਾ ਲੋਕਾਂ ਨਾਲ ਤੁਸੀਂ ਲੁੱਟ ਖਸੁੱਟ ਕਰਦੇ ਹੋ, ਜਿਹਦਾ ਕੋਈ ਜੀ ਕਰਦਾ ਕਿਸੇ ਬੰਦੇ ਦੇ ਲੱਪੜ ਮਾਰਦਾ ਉੱਥੇ ਮੰਡੀ ਦੇ ਵਿੱਚ ਬੈਠ ਕੇ, ਅਸੀਂ ਇਹੋ ਜਿਹਾ ਕੁਛ ਇੱਥੇ ਕੁਛ ਨਹੀਂ ਚੱਲਣ ਦਿੰਦੇ। ਅਸੀਂ ਉੱਥੋਂ ਉਹਨਾਂ ਨੂੰ ਭੇਜਿਆ ਜ਼ਰੂਰ, ਅਸੀਂ ਆਖਿਆ ਡਿਪਟੀ ਸਾਹਿਬ ਦੇ ਬਿਆਨ ਦਿੱਤੇ ਆ, ਉਹ ਕਹਿੰਦੇ ਕੋਈ ਗੱਲ ਨਹੀਂ। ਹਾਂ।
ਮੈਂ ਕਿਹੜਾ ਪਿੰਡ ਹੈ?
ਗਗਨਦੀਪ ਸਿੰਘ ਹੈ ਜੀ, ਪਿੰਡ ਚੌਕੇ ਹੈ ਜੀ।
ਕੀ ਗੱਲ ਹੋਈ ਅੱਜ ਤੁਸੀਂ ਇੱਥੇ ਪਹੁੰਚੇ ਹੋ?
ਅਸੀਂ ਇਹ ਜਿਹੜੀ ਮੰਡੀ ਹੈ ਜੀ, ਇਹ ਬੰਦ ਕਰਾਉਂਦਾ ਠੇਕੇਦਾਰ। ਬਾਕੀ ਠੇਕੇਦਾਰ ਉੱਥੇ ਮੰਡੀ ਦਾ ਲਾਈ ਜਾਂਦੇ ਆ, ਰੋਟੀ ਟੁੱਕ ਸਾਰਾ ਕੁਝ ਬੰਦ ਕਰਤਾ ਉਹਨਾਂ ਨੇ, ਰਾਹ ਦਾ ਵੀ ਬੁਰਾ ਹਾਲ ਆ। ਬਾਕੀ ਉੱਥੇ ਜਿਹੜੇ ਮੰਨ ਕੇ ਚੱਲ ਬੰਦੇ ਆਉਂਦੇ ਆ, ਕੋਈ ਮਾਂ ਪਿਓ ਦੋਨ ਪਿਓ ਪੁੱਤ ਵੀ ਆ ਜਾਂਦੇ ਆ, ਉੱਥੇ ਕੋਈ ਸ਼ਰਮ ਸ਼ਾਕ ਨਹੀਂ, ਇਹ ਪੁੱਠਾ ਸਿੱਧਾ ਵੀ ਬੋਲਦੇ ਆ। ਤੇ ਬਾਕੀ ਇੱਕ ਬਜ਼ੁਰਗ ਆ ਪਤਾ ਨਹੀਂ ਕਿੱਥੋਂ, ਉਹਦੇ ਮੰਨ ਕੇ ਚੱਲ ਲੱਪੜ ਲੁੱਪੜ ਵੀ ਮਾਰਿਆ ਇਹਨਾਂ ਨੇ। ਕੋਈ ਪਰਚੀ ਪੁਰਚੀ ਗੁੰਮ ਗਈ, ਹੁਣ ਮੰਡੀ 'ਚ ਮਾਲ ਪਸ਼ੂ ਵੇਚਦਾ ਬੰਦੇ ਦੀ ਪਰਚੀ ਗੁੰਮ ਵੀ ਜਾਂਦੀ ਆ। ਉੱਥੇ ਠੇਕੇਦਾਰਾਂ ਨੇ ਉਹਦੀ ਬਾਹਲੀ ਬੇਅਦਬੀ ਕੀਤੀ ਵਿਚਾਰੇ ਦੀ, ਬੱਕਰੀਆਂ ਗੱਡੀ 'ਚੋਂ ਲਹਾਈਆਂ, ਫਿਰ ਗਿਣੀਆਂ, ਫਿਰ ਉਹ ਤੋਂ ਦੁਬਾਰੇ ਪੈਸੇ ਲੈਤੇ।
ਹੁਣ ਕੀ ਮੰਗ ਕਰਦੇ ਤੁਸੀਂ?
ਅਸੀਂ ਤਾਂ ਇਹ ਮੰਗ ਕਰਦੇ ਹਾਂ ਜੀ, ਇਹ ਠੇਕੇਦਾਰੀ ਸਿਸਟਮ ਖਤਮ ਹੋਣਾ ਚਾਹੀਦਾ। ਜੇ ਮੰਨ ਕੇ ਚੱਲੋ ਇਹ ਮੰਡੀਆਂ ਵਾਲਾ ਸਿਸਟਮ, ਬੱਕਰੀਆਂ ਦੀ ਮੰਡੀਆਂ ਬੰਦ ਹੁੰਦੀਆਂ, ਜਿਹੜਾ ਹੁਣ ਮੰਨ ਕੇ ਚੱਲੋ 5-7 ਹਜ਼ਾਰ ਬੰਦਾ ਸਾਡੇ ਏਰੀਏ ਦੇ ਵਿੱਚੋਂ ਹੀ ਬੱਕਰੀਆਂ ਦਾ ਕੰਮ ਕਰਦਾ, ਠੀਕ ਆ, ਨਵੇਂ ਮੁੰਡੇ ਵੀ ਕਰਦੇ ਆ, ਬਜ਼ੁਰਗ ਵੀ ਕਰਦੇ ਆ, ਜਿਨ੍ਹਾਂ ਦੇ ਘਰ ਚੱਲਦੇ ਆ, ਉਹ ਸਾਰੇ ਬੰਦੇ ਮੰਨ ਕੇ ਚੱਲੋ ਉਹਨਾਂ ਦੇ ਇੱਕ ਸਿਸਟਮ ਖੜ੍ਹ ਗਏ। ਬੰਦੇ ਸਟ੍ਰੈਸ 'ਚ ਆ ਗਏ, ਸਟ੍ਰੈਸ 'ਚ ਆ ਕੇ ਕੀ ਕਰਨਗੇ? ਨਸ਼ੇ ਕਰਨਗੇ, ਲੁੱਟ ਖੋਹ ਕਰਨਗੇ, ਜਾਂ ਮੰਨ ਕੇ ਚੱਲ ਕਿਸੇ ਨਾਲ ਲੜਨ ਭਿੜਨਗੇ। ਇਹ ਮੰਨ ਕੇ ਚੱਲ ਜੇ ਕਿੱਤੇ ਖਤਮ ਹੁੰਦੇ ਆ, ਨਸ਼ੇ ਨੂੰ ਹੋਰ ਪ੍ਰਮੋਟ ਹੁੰਦਾ ਨਸ਼ਾ ਕਿੱਥੇ ਦਾ। ਇੱਕ ਸਾਈਡ ਤੇ ਤਾਂ ਇਹ ਨਸ਼ੇ ਬੰਦ ਕਰੀ ਜਾਂਦੇ ਆ, ਘਰ ਢਾਹੀ ਜਾਂਦੇ ਆ ਲੋਕਾਂ ਦੇ। ਇੱਕ ਸਾਈਡ ਤੇ ਰੁਜ਼ਗਾਰ ਬੰਦ ਕਰਕੇ ਆਹ ਨਵੀਂ ਮੰਡੀਰ ਉਹ ਦੁਬਾਰੇ ਲਹਿਰ ਉੱਠੂ ਨਸ਼ੇ ਦੀ। ਕਿੱਥੇ ਹੁਣ ਮੰਨ ਕੇ ਚੱਲ 500-700 ਮੁੰਡਾ ਮੰਡੀ ਦੇ ਉੱਤੇ, ਤੁਸੀਂ ਜਾ ਕੇ ਦੇਖ ਵੀ ਸਕਦੇ ਹੋ, 500-700 ਮੁੰਡਾ ਨਵਾਂ ਆਉਂਦਾ ਮੰਡੀ ਤੇ। ਬੱਕਰੀਆਂ ਜਿਹੜੇ ਘਰੇ ਫਾਰਮ ਖੋਲੀ ਜਾਂਦੇ ਆ ਜਾਂ ਕੋਈ 5, 7, 10 ਊਂ ਰੱਖੀ ਬੈਠਾ।
ਸਰਕਾਰ ਤਾਂ ਕਹਿੰਦੀ ਰੁਜ਼ਗਾਰ ਦੇਵਾਂਗੇ, ਇਹ ਤਾਂ ਫਿਰ ਬੰਦ ਹੋ ਰਿਹਾ।
ਹਾਂ, ਸਰਕਾਰ ਕਹਿੰਦੀ ਰੁਜ਼ਗਾਰ, ਇੱਕ ਸਾਈਡ ਤੇ ਕਹਿੰਦੇ ਰੁਜ਼ਗਾਰ ਦਿੰਦੇ ਆ, ਲੋਨ ਦਿੰਦੇ ਆ, ਇੱਕ ਸਾਈਡ ਤੇ ਮੰਡੀਆਂ ਹੀ ਬੰਦ ਕਰੀ ਜਾਂਦੇ ਆ। ਹੁਣ ਇੱਕ ਅਣਜਾਣ ਬੰਦਾ, ਹੁਣ ਮੰਨ ਗਿਆ ਹਰੇਕ ਬੰਦੇ ਕੋਲੇ ਗਾਹਕ ਨਹੀਂ ਹੈਗਾ, ਨਾ ਕੋਈ ਮਹਾਰਾਸ਼ਟਰ ਦਾ, ਨਾ ਕੋਈ ਐਮਪੀ ਦਾ, ਕੋਈ ਅਣਜਾਣ ਬੰਦੇ ਕੋਲੇ ਕੀ ਸਿਸਟਮ ਆ? ਆਪਾਂ ਆਪਦੇ ਚਾਰ ਪਸ਼ੂ ਗੱਡੀ ਤੇ ਚੜਾਵਾਂਗੇ, ਮੰਡੀ ਤੇ ਲੈ ਜਾਵਾਂਗੇ, ਵੇਚ ਆਵਾਂਗੇ। ਹੁਣ ਜਿਹੜੇ ਮੰਨ ਕੇ ਚੱਲ ਪੁਰਾਣੇ ਬਰੀਡਰ ਆ ਜਾਂ ਪੁਰਾਣੇ ਬੰਦੇ ਕੰਮ ਕਰੀ ਜਾਂਦੇ ਆ 20-20 ਸਾਲ ਦੇ, ਉਹਨਾਂ ਕੋਲ ਤਾਂ ਗਾਹਕ ਸਿੱਧਾ ਆਉਂਦਾ। ਜਿਹੜੇ ਹੁਣ ਸਾਡੇ ਵਰਗੇ ਨਵੇਂ ਬੰਦੇ ਲੱਗੇ ਆ, ਉਹਨਾਂ ਕੋਲੇ ਪੁਰਾਣਾ ਗਾਹਕ, ਉਹ ਬਾਹਰਲਾ ਗਾਹਕ ਹੈ ਹੀ ਨਹੀਂ। ਹੁਣ ਡਾਕਟਰ ਬਲਵਿੰਦਰ ਨੇ ਮੰਨ ਕੇ ਚੱਲ ਬਾਹਰਲੇ ਬੰਦਿਆਂ ਨਾਲ ਵੀ ਇਹਨਾਂ ਬੰਦਿਆਂ ਨੂੰ ਸਾਰਿਆਂ ਨੂੰ, ਗਰੀਬ ਬੰਦਿਆਂ ਨੂੰ ਮਿਲਾਇਆ, ਗਾਹਕ ਆਉਣ ਲੱਗ ਗਿਆ, ਬਾਹਰੋਂ ਗਾਹਕ ਵੀ ਆਉਂਦਾ। ਉੱਥੇ ਜਿਹੜੀ 10,000 ਦੀ ਬੱਕਰੀ ਘਰੇ ਵਿਕਦੀ ਸਾਡੀ, ਉੱਥੇ 20-25 ਹਜ਼ਾਰ ਦੀ ਵਿਕਣ ਲੱਗ ਗਈ। ਸਾਰੇ ਬੰਦੇ ਸੌਖੀ ਰੋਟੀ ਖਾਣ ਲੱਗ ਗਏ। ਅਸਲ ਪਤਾ ਸਿਸਟਮ ਕੀ ਹੈ ਜੀ? ਇਹਨਾਂ ਨੇ ਪੰਜਾਬ ਨੂੰ ਖਤਮ ਕਰਨ ਤੇ ਤੁਲੇ ਵੇ ਆ। ਪੰਜਾਬ ਖਤਮ ਕਰਨਾ, ਕਿਸੇ ਲੋਟ ਮਰਜ਼ੀ ਕਰ ਦੇਣਾ। ਪਹਿਲਾਂ ਨਸ਼ਾ, ਮਾਗਰੀ ਦਾ ਨਸ਼ਾ, ਹੁਣ ਭਗਵੰਤ ਮਾਨ ਕਹਿੰਦਾ ਵੀ ਮੈਂ ਨਸ਼ਾ ਬੰਦ ਕਰ ਦੂੰ, ਨਸ਼ਾ ਬੰਦ ਕਰ ਦੂੰ। ਜੇ ਲੋਕਾਂ ਦੇ ਰੁਜ਼ਗਾਰ ਖੋਲੇ, ਨਸ਼ਾ ਬੰਦ ਕਿਵੇਂ ਹੋਊਗਾ? ਵੱਧ ਕਰਨ ਲੱਗਣਗੇ ਸਮਾਂ ਦੀ। ਕਿੱਥੇ ਕੋਈ ਵੀ ਬੰਦਾ ਹੁਣ ਕਬੂਤਰ ਕੁੱਕੜਾਂ ਤੇ ਲਾ ਲਓ, ਕਬੂਤਰ ਕੁੱਕੜਾਂ ਦਾ ਸ਼ੌਂਕ ਸੀ, ਮੁੰਡੇ ਕਰੀ ਜਾਂਦੇ ਸੀ ਆਪਦੀ ਬਾਜੀ ਤੇ, ਕਿਸੇ ਨੇ ਬਦਾਮ ਪਾਲੇ, ਕਿਸੇ ਨੇ ਕੁਛ ਕਰ ਲਿਆ, ਹੋਰ ਪਾਸੇ ਧਿਆਨ ਹੀ ਨਹੀਂ ਸੀ, ਆਪਦੇ ਜਾਨਵਰਾਂ 'ਚ ਧਿਆਨ ਸੀ। ਜੇ ਕੋਈ ਹੁਣ ਬੱਕਰੀਆਂ ਰੱਖਦਾ, ਉਹਦੇ 'ਚ ਵੀ ਆਪਦੇ ਜਾਨਵਰਾਂ 'ਚ ਧਿਆਨ ਆ, ਠੀਕ ਆ, ਉਹ ਨਸ਼ੇ ਵੱਲ ਉਹਦਾ ਧਿਆਨ ਹੀ ਹੈ ਨਹੀਂ। ਜਦੋਂ ਸਾਰੇ ਬੰਦੇ ਵਿਹਲੇ ਹੋ ਗਏ, ਵਿਹਲੇ ਹੋ ਕੇ ਕੀ ਕਰਨਗੇ? ਨਸ਼ੇ ਹੀ ਕਰਨਗੇ, ਜਾਂ ਲੜਨਗੇ ਜਾਂ ਨਸ਼ੇ ਕਰਨਗੇ, ਲੁੱਟ ਖਸੁੱਟਾਂ ਕਰਨਗੇ। ਕਿੱਥੇ ਦਾ ਕੋਈ ਨਸ਼ੇੜੀ ਬੰਦੇ ਸੀਗੇ, ਬੰਦੇ ਬਹੁਤ ਬੰਦੇ ਇਹੋ ਜਿਹੇ ਹੈਗੇ ਆ ਬਾਈ, ਮੇਰੀ ਨਿਗਾਹ 'ਚ ਆ, ਮੈਂ ਮਿਲਾ ਸਕਦਾ, ਜਿਹੜੇ ਬੰਦੇ ਚਿੱਟਾ ਲਾਉਂਦੇ ਸੀ, ਉਹਨਾਂ ਨੇ ਬੱਕਰੀਆਂ ਭੇਡਾਂ ਦਾ ਕੰਮ ਕਰ ਲਿਆ ਆਪਦਾ, ਉਹ ਆਪਦੇ ਕੰਮ 'ਚ ਰੁੱਝ ਗਏ। ਮੰਡੀ ਤੇ ਆਉਂਦੇ ਆ, 5-7 ਹਜ਼ਾਰ, 10,000 ਰੁਪਇਆ, 20,000 ਰੁਪਇਆ ਬਣਾਉਂਦੇ ਆ, ਮਾਂ ਪਿਓ ਵੀ ਉਹਨਾਂ ਦੇ ਖੁਸ਼ ਆ। ਜੇ ਉਹ ਬੰਦੇ ਹੁਣ ਵਿਹਲੇ ਕਰਤੇ, ਵਿਹਲੇ ਹੋਣ ਤੋਂ ਬਾਅਦ ਉਹ ਕੀ ਕਰਨਗੇ? ਨਸ਼ੇ ਕਰਨਗੇ, ਲੁੱਟਾਂ ਖੋਹਾਂ ਕਰਨਗੇ, ਲੁੱਟਾਂ ਖੋਹਾਂ ਵੱਲ ਹੀ ਜਾਣਗੇ।
ਵਿਹਲਾ ਦਿਮਾਗ ਤਾਂ ਲੁੱਟਾਂ ਖੋਹਾਂ ਵੱਲ ਹੀ ਜਾਊਗਾ।
ਮੇਰੀ ਸਰਕਾਰ ਮੂਹਰੇ, ਭਗਵੰਤ ਮਾਨ ਸਾਹਿਬ ਮੂਹਰੇ ਬੇਨਤੀ ਆ ਵੀ ਆਹ ਸਾਡੇ ਕੰਮਾਂ ਨੂੰ ਨਾ ਖੋਹੋ, ਤੇ ਹੋ ਆਉਣ ਵਾਲਾ ਜਿਹੜਾ ਮੂਹਰੇ ਸਿਸਟਮ ਆ, ਫੇਰ ਦੁਬਾਰੇ ਕਹਿਣਗੇ ਇੱਥੇ 84 ਆ ਗਈ ਜੀ, ਇੱਥੇ ਦੰਗੇ ਹੁੰਦੇ ਆ ਜੀ, ਸਿੱਖ ਤੰਗ ਕਰਦੇ ਆ ਜੀ, ਸਿੱਖ ਡੰਡੇ ਚੱਕਦੇ, ਇੱਥੇ ਖਾਲਿਸਤਾਨ ਦੇ ਨਾਅਰੇ ਲਾਉਂਦੇ ਆ, ਫਿਰ ਇਹ ਸਭ ਕੁਝ ਦੁਬਾਰੇ ਹੋਊਗਾ।
ਧੰਨਵਾਦ। ਤੇ ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਸੇਡਾ ਸਿੰਘ ਵਾਲਾ ਜੀ, ਨਜ਼ਦੀਕ ਬਾਜਾਖਾਨਾ। ਮੇਰਾ ਨਾਮ ਬਿੱਟੂ ਬਾਜਵਾ।
ਕੀ ਗੱਲ ਹੋਈ ਅੱਜ ਜਿਹੜੇ ਇੱਥੇ ਇਕੱਠੇ ਹੋ ਕੇ ਮਿਲਣ ਆਏ ਹੋ?
ਇਕੱਠੇ ਹੋ ਕੇ ਮਿਲਣਾ ਜੀ। ਪਿਛਲੀ ਮੰਡੀ ਸਾਡੀ ਜਾਣੀ ਵੱਡੀ ਮੰਡੀ ਇਹੀ ਹੈ ਤੁੰਗ ਵਾਲੀ, ਡਾਕਟਰ ਮਾਨ ਦੀ। ਇੱਥੋਂ ਅਸੀਂ ਸਾਰੇ ਬੰਦੇ ਕਿੱਤੇ ਲੱਗੇ ਹੋਏ ਆ। ਮੈਂ ਆ ਮੰਡੀ ਲਾਉਣਾ ਸੇਡਾ ਸਿੰਘ ਵਾਲੇ, ਲੰਗਰ ਪਾਣੀ ਦਿੰਦੇ ਹਾਂ, ਸਾਰੇ ਪ੍ਰਬੰਧ ਦਿੰਦੇ ਆ ਜੀ। ਅਸੀਂ ਕੋਈ ਖਰਚਾ ਨਹੀਂ ਲੈਂਦੇ ਗੇ। ਕਿਉਂ ਨੇੜੇ ਦੇ ਲੋਕ ਆਉਣ, ਮੇਰੀ ਗੱਲ ਸੁਣੋ, ਆਹ ਬੰਦਾ ਸਾਈਕਲ ਵਾਲਾ ਜਾਂ ਕੋਈ ਲੇਡੀ ਜਾਂ ਉਹਨੇ ਆਪਦੀ ਬੱਕਰੀ ਵੇਚਣੀ ਆ, ਕੋਈ ਨਗ ਵੇਚਣਾ, ਵਿਚਾਰਾ ਕਿੱਥੇ ਜਾਊਗਾ? ਅੱਜ ਮੈਂ 50 ਕਿਲੋਮੀਟਰ ਚੱਲ ਕੇ ਆਇਆ ਜੀ। ਚੱਲ ਅਸੀਂ ਤਾਂ ਗੱਡੀ ਲਿਆਂਦੀ ਹੈ। ਜਿਹੜੇ ਮਾੜੇ ਬੰਦੇ ਨੇ ਮਾਲ ਵੇਚਣਾ, ਕਿੱਥੇ ਵੇਚੂਗਾ? ਵਪਾਰੀ ਜਾਊਗਾ ਤਾਂ ਘਰੇ ਲੁੱਟ ਕੇ ਲਿਆਊਗਾ, 10,000 ਵਾਲਾ ਮਾਲ 5,000 ਨੂੰ ਲਊਗਾ ਤੇ ਗਰੀਬਾਂ ਦੀ ਲੁੱਟ ਹੈ ਜੀ।
ਜਿੰਨੀਆਂ ਵੀ ਮੰਡੀਆਂ ਚੱਲਦੀਆਂ, ਸਾਰੀਆਂ ਮੰਡੀਆਂ ਚੱਲਣ। ਜਿੱਥੇ ਕੋਈ ਠੱਗਾ ਠੋਰੀ ਆ, ਉਹ ਬੰਦੇ ਨੂੰ ਬੰਦ ਕਰਾ ਦਿਓ।
ਸਰਕਾਰ ਤਾਂ ਕਹਿੰਦੀ ਰੁਜ਼ਗਾਰ ਦੇਵਾਂਗੇ, ਇਹ ਤਾਂ ਉਸ ਹਿਸਾਬ ਨਾਲ ਬੰਦ ਹੋ ਰਿਹਾ।
ਰੁਜ਼ਗਾਰ ਬੰਦ ਵਾਲਾ ਕੰਮ ਹੀ ਹੈ ਜੀ। ਮੇਰੇ ਕੋਲ ਘੱਟੋ ਘੱਟ 20-25 ਮੁੰਡੇ ਜਿਹੜੇ ਮੇਰੀ ਮੰਡੀ ਤੇ ਆਉਂਦੇ ਆ। ਨਵੇਂ ਤੋਂ ਨਵਾਂ ਮੁੰਡਾ ਹਰ ਵਾਰੀ, ਅੰਕਲ ਤੋਂ ਪੱਠਾਂ ਲੈਣੀਆਂ ਯਾਰ, ਅੰਕਲ ਨੂੰ ਝੋਨਾ ਲਾਇਆ ਤੋਂ ਬੱਕਰੇ ਲੈਣੇ ਆ ਯਾਰ, ਅੰਕਲ ਆਹ ਪੱਠ ਲੈਣੀ ਹੈ ਯਾਰ। ਉੱਥੇ ਉਹਨੂੰ ਕੰਟਰੋਲ ਰੇਟ ਨਾਲ ਚੀਜ਼ ਮਿਲਦੀ ਹੈ। ਤੇ ਜੇ ਬਈ ਧੱਕਾ ਹੋਊ ਤੇ ਚੰਗੇ ਵਪਾਰੀ ਕਰਨਗੇ, ਉਹ ਪੈਸਾ ਬਣਾਉਂਦੇ ਆ। ਹੁਣ ਸਾਨੂੰ ਵੀ ਕਹਿੰਦੇ ਆ 10,000 ਮਹੀਨਾ ਜਾਂ 20,000 ਮਹੀਨਾ ਦਿਓ। ਸਾਡੀਆਂ ਛੋਟੀਆਂ ਛੋਟੀਆਂ ਮੰਡੀਆਂ ਜਿੱਥੇ 20-20, 50-50 ਬੰਦੇ, ਸਾਡੇ ਲੜਕੀਆਂ ਵੀ ਆ ਜਾਂਦੀਆਂ ਵੀ ਬਾਈ ਜੀ ਸਾਨੂੰ ਦੋ ਬੱਕਰੀਆਂ ਲੈਣੀਆਂ, ਮੇਰੀ ਮੰਮੀ ਨੇ ਭੇਜਿਆ। ਤੇ ਇੱਥੇ ਤਾਂ ਕੋਈ ਪੁੱਛਦਾ ਨਹੀਂ ਬਾਈ, ਬਗਾਨਾ ਬੰਦੇ ਦੀ ਮੇਰੀ ਤੇਰੀ ਇੱਜ਼ਤ ਕੀ ਲੱਗਦੀ ਹੈ ਇੱਥੇ? ਕਿਸੇ ਦਾ ਕੋਈ ਨਹੀਂ ਲੱਗਦਾ, ਕਿਸੇ ਦਾ ਚਾਚਾ, ਕਿਸੇ ਦਾ ਤਾਇਆ, ਕਿਸੇ ਦੀ ਭੂਆ, ਆਂਢ ਗੁਆਂਢ ਆਪਾਂ ਜਾਣਦੇ ਰਹਿੰਦੇ ਜੀ।
ਸੱਤਾ ਚ ਆਉਣ ਤੋਂ ਪਹਿਲਾਂ ਇਹਨਾਂ ਨੇ ਕਿਹਾ ਸੀ ਵੀ ਠੇਕਾ ਸਿਸਟਮ ਬੰਦ ਤੇ ਇਹ ਤਾਂ ਫਿਰ ਠੇਕਾ ਸਿਸਟਮ ਤਾਂ ਇਹ ਮੰਡੀਆਂ 'ਚ ਵੀ
ਬੰਦ ਕਰਾਂਗੇ, ਹਾਂਜੀ। ਠੇਕਾ ਸਿਸਟਮ ਬੰਦ ਕਰਾਂਗੇ। ਹੁਣ ਸਾਡੀਆਂ ਸਾਰੀਆਂ ਮੰਡੀਆਂ ਦੇ ਬੰਦੇ ਗਏ ਆ, ਮੇਰੀ ਮੰਡੀ ਤੇ ਬੈਠੇ ਰਹੇ ਆ। ਮੈਨੂੰ ਅੱਜ ਕਹਿੰਦਾ 10,000 ਮਹੀਨਾ ਦੇ ਦਿਆ ਕਰੋ ਜੀ। 10,000 ਤਾਂ ਸਾਨੂੰ ਨਹੀਂ ਬਣਦਾ, ਦੇਵਾਂਗੇ ਕਿੱਥੋਂ ਅਸੀਂ? ਲੰਗਰ ਲਾਉਂਦੇ ਆ, ਵਧੀਆ ਪ੍ਰਬੰਧ ਦਿੰਦੇ ਆ, ਪਰ ਇਹਨਾਂ ਵੀ 20 ਕਿਲੋ 25 ਕਿਲੋ ਏਰੀਏ 'ਚ ਮੰਡੀਆਂ ਹੋਣ, ਸਾਰਿਆਂ ਦਾ ਸਿਸਟਮ ਚੱਲੇ।
ਕੋਈ ਜਿਵੇਂ ਸੋਥੋਂ 10,000 ਮੰਗਿਆ ਤਾਂ ਗੁੰਡਾ ਟੈਕਸ ਹੈ ਕਿ?
ਉਹੀ ਟੈਕਸ ਹੈ ਜੀ, ਬਿਲਕੁਲ। ਅਸੀਂ ਕਿਹਾ ਦਿਖਾਓ ਜੀ, ਤੁਹਾਡੇ ਕੋਲ ਲਿਖਤ ਹੈਗੀ ਕੋਈ? ਅਸੀਂ ਤਾਂ ਬੰਦੇ ਹੀ ਨਹੀਂ ਜਾਣਦੇ ਕੌਣ ਆ, ਜਿਹੜੇ ਨਵੇਂ ਆਉਂਦੇ ਆ ਜੀ। ਚੰਗੀ ਗੱਡੀ ਹੁੰਦੀ ਆ, ਕੇ ਬਹਿ ਜਾਂਦੇ ਆ। ਹਾਲਾਂਕਿ ਮੈਂ ਇੱਕ ਵਾਰੀ ਹੋਇਆ, ਮੇਰਾ ਬੇਟਾ ਖੜਾ, ਮੈਂ ਜੀ ਆਹ ਲਓ ਪਰਚੀਆਂ, ਰੋਟੀ ਖਰਚਾ ਮੈਂ ਦੇਊਂਗਾ, ਚਾਹ ਖਰਚਾ ਵੀ ਹਰ ਮੰਡੀ ਤੇ ਦੇ ਦੂੰਗਾ, ਮੈਂ ਦਿੰਦਾ। ਮੈਨੂੰ ਪਹਿਲੇ ਦਿਨੋਂ ਮੇਰੀ ਆਦਤ ਆ ਪੌਣਾ ਦਾਨ ਦੀ ਵੀ ਪਰਚੀਆਂ ਕੱਟ ਕੇ ਪੈਸੇ ਲੈ ਜਾ ਕਰੋ ਜੀ, ਪਰ ਮੰਡੀ ਨਾ ਬੰਦ ਕਰੋ। ਆ ਗਰੀਬ ਜਨਤਾ ਜਾ
ਮੰਡੀ ਦੀ ਸੈਟਿੰਗ ਵੀ ਹੋ ਜਾਂਦੀ ਜੀ ਜਦੋਂ
ਸਰਕਾਰ ਤੱਕ ਤੁਸੀਂ ਸਰਕਾਰ ਤੱਕ ਤੁਸੀਂ ਪਹੁੰਚੋਗੇ?
ਨਹੀਂ, ਆਹੀ ਸਰਕਾਰ ਤੱਕ ਅਸੀਂ ਪਹੁੰਚਾਂਗੇ ਜੀ।
ਕਿਸੇ ਨੂੰ ਪਹਿਲਾਂ ਕੋਈ ਮੰਗ ਪੱਤਰ ਦਿੱਤਾ ਜਾਂ ਕੋਈ ਕੁਛ?
ਨਹੀਂ, ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ ਜੀ। ਉਸ ਤੋਂ ਬਾਅਦ ਸਾਡਾ ਕੀ ਬਣਿਆ ਵੀ ਵੱਡੇ ਤੋਂ ਵੱਡਾ ਸੰਘਰਸ਼ ਕਰਾਂਗੇ, ਇਹਨਾਂ ਭਗਵੰਤ ਮਾਨ ਨੂੰ ਮਿਲਾਂਗੇ ਜੀ, ਉਹਨਾਂ ਮੂਹਰੇ ਬੇਨਤੀ ਕਰਾਂਗੇ, ਬੱਕਰੀ ਪਾਲਕ ਲੈ ਕੇ ਜਾਵਾਂਗੇ, ਦਿਖਾਵਾਂਗੇ ਆ ਗਰੀਬ ਦੇਖੋ ਕਿੱਥੇ ਜਾਣਗੇ ਜੀ। ਨਸ਼ੇ ਤੋਂ ਹਟੇ ਲੋਕ ਦੁਬਾਰਾ ਇਸ ਪੰਗੇ 'ਚ ਫੇਰ ਵੜਨਗੇ, ਪਰ ਮਾਨ ਨੂੰ ਇਹ ਬੇਨਤੀ ਹੈ ਵੀ ਮੰਡੀਆਂ ਬਚਾਓ ਜੀ।